ਇਹੀ ਪ੍ਰਸ਼ਾਸਨ ਅੱਗੇ ਅਪੀਲ ਹੈ ਵੀ ਪਿੰਡ ਵਾਲਾ ਤਾਂ ਕੋਈ ਇੱਥੇ ਮੰਨ ਲਓ ਸਰਪੰਚ ਸਾਹਿਬ ਦੋ ਤਿੰਨ ਵਾਰੀ ਕਰਵਾਏ ਆ, ਕੋਈ ਦੁਕਾਨਦਾਰਾਂ ਨੇ ਪੈਸੇ ਕੋਈ ਇਕੱਠੇ ਕਰਕੇ ਇੱਕ ਦੋ ਵਾਰ ਤਿਆਰ ਕੀਤਾ ਹੈ, ਪਰ ਵਾਰ-ਵਾਰ ਫਿਰ ਹੁਣ ਮਤਲਬ ਕੋਈ ਵਿਚਾਰ ਨਹੀਂ ਕਰਦਾ ਜੀ।
ਉਧਰ ਬੁੱਢੀ ਮਾੜੀ ਉਹ ਪਰਲੇ ਬੰਨੇ ਤੇ ਇੱਧਰ ਅੰਮ੍ਰਿਤਸਰ ਏ। ਇਹ ਦੋਵੇਂ ਪੰਚਾਇਤਾਂ ਨੂੰ ਜੋ ਮਤਲਬ ਕੰਮ ਕਰਾ ਕੇ ਤੇ ਕੰਮ ਠੀਕ ਹੋਵੇ।
ਕੁਝ ਗੱਲਾਂ ਵਾਰ-ਵਾਰ ਰਿਪੀਟ ਕਰਨ ਨੂੰ ਮਨ ਨਹੀਂ ਕਰਦਾ, ਲੇਕਿਨ ਕਈ ਵਾਰੀ ਫਿਲਹਾਲ ਸਮਾਂ ਇਹੋ ਜਿਹਾ ਹੁੰਦਾ ਹੈ ਕਿ ਕੁਝ ਗੱਲਾਂ ਨੂੰ ਫਿਰ ਉਹਨਾਂ ਗੱਲਾਂ ਦੇ ਉੱਤੇ ਲਿਆ ਕੇ ਖੜਾ ਕਰਨਾ ਪੈਂਦਾ ਹੈ। ਇਸ ਚੌਂਕ ਦੀ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਜੇ, ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਚੌਂਕ, ਇਹ ਵਾਲਾ ਜਿਹੜਾ ਚੌਂਕ ਦੇ ਰਿਹਾ ਹਾਦਸੇ ਨੂੰ ਨਿਮੰਤਰਨ। ਲਗਭਗ 7-8 ਮਹੀਨੇ ਪਹਿਲਾਂ ਵੀ ਅਸੀਂ ਇਸੇ ਵੀਡੀਓ ਇੱਕ ਅਪਲੋਡ ਕਰਕੇ ਗਿਆ ਸੀ, ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਕਿ ਇੱਥੇ ਸਪੀਡ ਬ੍ਰੇਕਰਾਂ ਦੀ ਲੋੜ ਏ। ਸਾਧਨਾਂ ਦੀ ਆਵਾਜਾਈ ਚੌਰਸਤਾ ਪੈਂਦਾ ਹੈ ਔਰ ਚੌਰਸਤੇ ਵਿੱਚ ਤੁਸੀਂ ਲਗਾਤਾਰ ਇੱਥੇ ਜਿਹੜੇ ਕਿ ਸਭ ਤੋਂ ਜਿਹੜਾ ਤੁਹਾਨੂੰ ਇੱਕ ਨਿੱਜੀ ਗੱਲ ਦੱਸਦੀ ਕਿ ਸਕੂਲ ਬੱਸਾਂ ਦਾ ਲਗਾਤਾਰ ਆਉਣਾ ਜਾਣਾ ਲੱਗਾ ਰਹਿੰਦਾ, ਯਾਤਾਯਾਤ ਦੇ ਸਾਧਨ ਕਾਫੀ ਨਿਕਲਦੇ ਨੇ, ਕਿਉਂਕਿ ਇਹ ਵਾਲਾ ਰੋਡ ਜਿਹੜਾ ਹੈ ਇਹ ਹਾਈਵੇ ਨੂੰ ਜਿਹੜਾ ਲਿੰਕ ਕਰਦਾ ਹੈ। ਤੇ ਅਸੀਂ ਫਿਰ ਇੱਕ ਵਾਰੀ ਇੱਥੇ ਜਿੰਨੇ ਵੀ ਦੁਕਾਨਦਾਰ ਭਾਈਚਾਰੇ ਵਾਲੇ ਆ, ਉਹਨਾਂ ਨਾਲ ਕਰਾਂਗੇ ਗੱਲਬਾਤ। ਇਸ ਦੀ ਮੁਰੰਮਤ ਕਿਉਂ ਨਹੀਂ ਕੀਤੀ ਜਾ ਰਹੀ? ਜੇ ਕਰਵਾਈ ਸੀ ਪਹਿਲਾਂ, ਕਿਸੇ ਨੇ ਮੁਰੰਮਤ ਕਰਵਾਈ ਸੀ? ਇੱਕ ਪਿੰਡ ਦੀ ਗ੍ਰਾਮ ਪੰਚਾਇਤ ਦਾ ਕੰਮ ਹੈ ਜਾਂ ਕਿਸੇ ਪ੍ਰਸ਼ਾਸਨ ਦਾ ਹੈ? ਤੇ ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੇ, ਕਰਦੇ ਹਾਂ ਅਸੀਂ ਗੱਲਬਾਤ। ਡਰ ਲੱਗਦਾ?
ਇਹ ਵੀਰ ਜੀ, ਅੱਗੇ ਵੀ ਤੁਹਾਨੂੰ ਦੱਸਿਆ ਵੀ ਚੌਂਕ ਬਾਰੇ, ਕਿਉਂਕਿ ਜਿਹੜੇ ਤਾਂ ਲੋਕਲ ਬੰਦੇ ਉਹਨਾਂ ਨੂੰ ਤਾਂ ਪਤਾ, ਜਾਂ ਜਿੱਦਾਂ ਕਿ ਜਿਵੇਂ ਧੁੰਦ ਧਾਂਦ ਪੈਣ ਲੱਗ ਜਾਂਦੀ ਰਾਤ ਨੂੰ ਸਿਆਲ ਦੇ ਵਿੱਚ, ਉਦੋਂ ਜਿਹੜੇ ਬਾਹਰਲੇ ਬੰਦੇ ਹੁੰਦੇ ਉਹਨਾਂ ਨੂੰ ਨਹੀਂ ਪਤਾ ਵੀ ਇੱਥੇ ਚੌਂਕ ਅੱਗੋਂ ਦਿਖਾਈ ਨਹੀਂ ਦਿੰਦਾ। ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ ਹਰ ਸਾਲ ਦੇ ਵਿੱਚ, ਘੱਟ ਤੋਂ ਘੱਟ 10 ਤੋਂ 12 ਐਕਸੀਡੈਂਟ ਤਾਂ ਮਾਮੂਲੀ ਗੱਲ ਹੈ ਇੱਥੇ। ਹੁਣ ਤੁਹਾਡੇ ਸਾਹਮਣੇ ਦੇਖੋ, ਟੁੱਟਿਆ ਹੋਇਆ ਥਾਰ ਗੱਡੀ ਵੱਜੀ ਹੈ, ਉਹਦੀ ਵੀਡੀਓ ਤੁਹਾਨੂੰ ਸ਼ਾਇਦ ਸ਼ੇਅਰ ਕੀਤੀ ਹੈ। ਤੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਪ੍ਰਸ਼ਾਸਨ ਨੂੰ ਇਹ ਅਪੀਲ ਹੈ ਵੀ ਇੱਕ ਤਾਂ ਬ੍ਰੇਕਰ ਬਣਾਏ ਜਾਣ ਪਿੱਛੇ ਤੇ ਚੌਂਕ ਦਾ ਵੀ ਥੋੜ੍ਹਾ ਸੁਧਾਰ ਕੀਤਾ ਜਾਵੇ, ਲਾਈਟਾਂ ਬੰਦ ਨੇ, ਲਾਈਟਾਂ ਵੀ ਠੀਕ ਕੀਤੀਆਂ ਜਾਣ। ਵੀ ਇਹੀ ਪ੍ਰਸ਼ਾਸਨ ਅੱਗੇ ਅਪੀਲ ਹੈ ਵੀ ਪਿੰਡ ਵਾਲਾ ਤਾਂ ਕੋਈ ਇੱਥੇ ਮੰਨ ਲਓ ਸਰਪੰਚ ਸਾਹਿਬ ਦੋ ਤਿੰਨ ਵਾਰੀ ਕਰਵਾਏ ਆ, ਕੋਈ ਦੁਕਾਨਦਾਰਾਂ ਨੇ ਪੈਸੇ ਕੋਈ ਇਕੱਠੇ ਕਰਕੇ ਇੱਕ ਦੋ ਵਾਰ ਤਿਆਰ ਕੀਤਾ ਹੈ, ਪਰ ਵਾਰ-ਵਾਰ ਫਿਰ ਹੁਣ ਮਤਲਬ ਕੋਈ ਵਿਚਾਰ ਨਹੀਂ ਕਰਦਾ ਜੀ। ਕੋਈ ਇੰਨਾ ਕੋਈ ਮਤਲਬ ਫਾਈਨੈਂਸ਼ਲੀ ਕੋਈ ਵੀ ਨਹੀਂ ਇੰਨਾ ਵੀ ਆਪਣੇ ਆਪ ਇਕੱਲਾ ਬੰਦਾ ਲਾਵੇ ਪੈਸੇ, ਤੇ ਸਾਰੇ ਦੁਕਾਨਦਾਰਾਂ ਅੱਗੇ ਮਿਲ ਕੇ ਦੋ ਤਿੰਨ ਵਾਰੀ ਤਿਆਰ ਕੀਤਾ ਹੈ। ਹੁਣ ਕੋਈ ਇੱਕ ਅੱਧਾ ਬੰਦਾ ਅਫੋਰਡ ਨਹੀਂ ਕਰਦਾ ਜੀ, ਕਿਉਂ ਖਰਚਾ ਜ਼ਿਆਦਾ ਹੈ। ਹਾਂਜੀ, ਬਸ ਇਹੀ ਅਪੀਲ ਹੈ ਵੀ।
ਗ੍ਰਾਮ ਪੰਚਾਇਤ ਸਹਿਯੋਗ ਕਰ ਰਹੀ ਹੈ?
ਹਾਂਜੀ, ਪਹਿਲਾਂ ਕੀਤਾ ਜੀ, ਹੁਣ ਗ੍ਰਾਮ ਪੰਚਾਇਤ ਵੀ ਦੋ ਪੰਚਾਇਤਾਂ ਲੱਗਦੀਆਂ ਨੇ ਇਸ ਚੌਂਕ ਨੂੰ ਜੀ।
ਇਹ ਬੁੱਢੀ ਮਾੜੀ ਚੌਂਕ ਪੰਚਾਇਤ ਲੱਗਦੀ ਹੈ?
ਇਹ ਚੌਂਕ ਬੁੱਢੀ ਮੜੀ ਹੈ ਜੀ, ਅੱਧਾ ਚੌਂਕ ਮਤਲਬ ਅੰਮ੍ਰਿਤਸਰ ਕਲਾਂ ਚ ਆਉਂਦਾ ਹੈ, ਅੱਧਾ ਬੁੱਢੀ ਮੜੀ ਚੌਂਕ 'ਚ ਹੈ ਜੀ। ਹਾਂਜੀ, ਦੋ ਪੰਚਾਇਤਾਂ ਨੇ ਜੀ, ਪਰ ਕੰਮ ਕੋਈ ਵੀ ਮਤਲਬ ਨਹੀਂ ਇੰਨਾ ਢੰਗ ਨਾਲ ਚਲਾ ਰਹੇ ਇੱਥੇ ਜੀ।
ਤੇ ਜ਼ਿਆਦਾ ਕਾਫੀ ਟ੍ਰੈਫਿਕ ਹੋ ਗਈ ਇਸ ਰੋਡ ਤੇ ਫਿਲਹਾਲ।
ਟ੍ਰੈਫਿਕ ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਹੀ ਦੇਖੋ ਜੀ, ਤੁਸੀਂ ਵੀ ਪਿੱਛੇ ਦੇਖ ਲਓ ਜੀ, ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ। ਐਕਸੀਡੈਂਟ ਤਾਂ ਬਿਲਕੁਲ ਮਤਲਬ ਤੁਹਾਡੇ ਸਾਹਮਣੇ ਅੱਜ ਤਾਂ ਕੁਦਰਤੀ ਇੱਕ ਅੱਧਾ ਡੇਲੀ ਡੇਲੀ ਹੋਣਾ ਹੀ ਹੋਣਾ ਜੀ, ਮਤਲਬ ਇੰਨੇ ਜ਼ਿਆਦਾ ਇੱਥੇ ਟ੍ਰੈਫਿਕ ਦੀ ਦਿੱਕਤ ਹੈ।
ਠੀਕ ਠੀਕ ਹੈ।
ਤੇ ਧੁੰਦਾਂ 'ਚ ਗੜਬੜ ਹੁੰਦੀ ਏ ਤੇ ਅੱਗੇ ਲੱਗੇ ਹੋਣ ਤੇ ਫਿਰ ਕੰਮ ਠੀਕ ਛੇਤੀ ਹੋ ਜਾਂਦਾ ਠੀਕ ਆ ਕੰਮ। ਤੇ ਉਧਰ ਬੁੱਢੀ ਮਾੜੀ ਉਹ ਪਰਲੇ ਬੰਨੇ ਤੇ ਇੱਧਰ ਅੰਮ੍ਰਿਤਸਰ ਏ। ਇਹ ਦੋਵੇਂ ਪੰਚਾਇਤਾਂ ਨੂੰ ਜੋ ਮਤਲਬ ਕੰਮ ਕਰਾ ਕੇ ਤੇ ਕੰਮ ਠੀਕ ਹੋਣਾ ਚਾਹੀਦਾ ਤੇ ਚੰਗਾ ਜੀ, ਮਿਹਰਬਾਨੀ, ਸ਼ੁਕਰੀਆ।
ਤੇ ਬਜ਼ੁਰਗ ਸਰਪੰਚ ਸਾਹਿਬ, ਇਹ ਚੌਂਕ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਨਾਮ ਦੇ ਆ।
ਹਾਂਜੀ, ਹਾਂਜੀ।
ਤੇ ਨਾਮਧਾਰੀ ਪੰਥ ਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਬਹੁਤ ਵਧੀਆ ਨਾਮ ਰੱਖਿਆ ਗਿਆ ਚੌਂਕ ਦਾ।
ਹਾਂਜੀ, ਹਾਂਜੀ।
ਪਰ ਮੁਰੰਮਤ ਵੱਲੋਂ ਜੇ ਦੇਖੀਏ ਤੇ ਮੁਰੰਮਤ 6-7 ਮਹੀਨੇ ਪਹਿਲਾਂ ਗੱਡੀ ਦੇ ਅੰਦਰ ਲੱਗੇ ਸੀ ਇੱਕ ਥਾਰ ਆਣ ਕੇ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਚੌਂਕ ਜਿਉਂ ਦਾ ਤਿਉਂ ਹੀ ਪਿਆ ਹੈ। ਤੇ ਕਿਸੇ ਤਰੀਕੇ ਦਾ ਕੋਈ ਸਹਿਯੋਗ ਨਹੀਂ ਮਿਲਿਆ। ਆਪਸ ਭਾਈਚਾਰੇ ਵਾਲੇ ਜਿੰਨੇ ਵੀ ਦੁਕਾਨਦਾਰ ਨੇ, ਸਾਰੇ ਆਪਣੇ ਸੀ ਕੋਈ ਸਹਿਯੋਗ ਕਰਕੇ ਤੇ ਚੌਂਕ ਦੀ ਮੁਰੰਮਤ ਕਰਵਾਉਂਦੇ ਆ।
ਉਹ ਬੇਨਤੀ ਇਸ ਤਰ੍ਹਾਂ ਜੀ, ਤੇ ਪਹਿਲੋਂ ਤੇ ਮੁਰੰਮਤ ਕਰਾਉਂਦੇ ਰਹੇ ਨੇ ਕਈ ਵਾਰ, ਪਤਾ ਇਹਨਾਂ ਨੂੰ। ਤੇ ਹੁਣ ਉਹ ਜਿਹੜਾ ਸਮਾਂ ਹੌਲੀ ਹੌਲੀ ਨਾ ਮਾੜਾ ਆਉਂਦਾ ਜਾਂਦਾ, ਨਵੀਂ ਪਨੀਰੀ ਜਿਹੜੀ ਉਹ ਉਧਰ ਧਿਆਨ ਨਹੀਂ ਦਿੰਦੀ, ਪੁਰਾਣੀ ਜਿਹੜੀ ਪਨੀਰੀ ਸੀ ਉਹ ਮਤਲਬ ਮੁਰੰਮਤ ਕਰਾਉਂਦੀ ਹੁੰਦੀ ਸੀ।
ਹਾਂਜੀ।
ਆਵਾ ਤੇ ਹੁਣ ਮਤਲਬ ਜੇ ਨਵੀਂ ਪਨੀਰੀ ਉਹ ਨਹੀਂ ਕੋਈ ਕਰਾਉਂਦੀ, ਤੇ ਤੁਸੀਂ ਪ੍ਰਸ਼ਾਸਨ ਨੂੰ ਆ ਕੇ ਉਹ ਵੀ ਉਹਨਾਂ ਦਾ ਵੀ ਫਰਜ਼ ਬਣਦਾ ਹੈ।
ਫਰਜ਼ ਬਣਦਾ।
ਹਾਂ, ਤੇ ਕਰਵਾਓ ਕੰਮ।
ਠੀਕ, ਠੀਕ ਸਰਪੰਚ ਸਾਹਿਬ।
ਹਾਂ, ਹਾਂ, ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ।
ਇਹ ਇਸ ਤਰ੍ਹਾਂ ਦੀ ਹੈ, ਜੇ ਇੱਕ ਤਾਂ ਲਾਈਟਾਂ ਨਹੀਂ ਲੱਗੀਆਂ ਹੋਈਆਂ ਜੀ, ਤੇ ਇੱਕ ਸਪੀਡ ਬ੍ਰੇਕਰ ਨਹੀਂ ਬਣੇ ਹੋਏ। ਉਹ ਬਣੇ ਹੋਣ ਤੇ ਜਿਹੜਾ ਸਾਧਨ ਆਉਂਦਾ ਹੌਲੀ ਹੋ ਜਾਵੇ, ਤੇ ਤਾਂ ਕਿ ਪਤਾ ਲੱਗ ਜਾਵੇ ਕਿ ਚੌਂਕ ਹੈਗਾ। ਤੇ ਇਸ ਵਜ੍ਹਾ ਨਾਲ ਜਿੰਨੀ ਵੀ ਧੁੰਦ 'ਚ ਟੁੱਟੀਆਂ ਨਹੀਂ ਇਹ।
ਤੇ ਇਹ ਬਾਤ ਜਿੰਨੀ ਵੀ ਮੁਰੰਮਤ ਹੈ, ਤੁਸੀਂ ਖੁਦ ਆਪ ਕਰਵਾਇਆ?
ਹਾਂਜੀ, ਜਿੰਨੀ ਮਾਰ ਕੇ ਰਲ ਕੇ ਇੰਨੇ ਅਸੀਂ ਰੰਗ ਵੀ ਸਾਰਾ ਅਸੀਂ ਆਪ ਕਰਿਆ ਸੀਗਾ ਵੀ ਕੋਈ ਸਾਧਨ ਨਾ ਵੱਜੇ ਆ ਕੇ। ਪਰ ਦੇਖੋ ਜੀ, ਧੁੰਦ ਦੇ ਨਹੀਂ ਪਤਾ ਲੱਗਿਆ ਕਿਸੇ ਨੂੰ, ਇਸ ਵਜ੍ਹਾ ਨਾਲ ਇਹ ਹੁੰਦਾ।
ਟ੍ਰੈਫਿਕ ਕਾਫੀ ਜ਼ਿਆਦਾ ਅਸਰ।
ਹਾਂਜੀ, ਟ੍ਰੈਫਿਕ ਬਹੁਤ ਰੋਡ ਚੱਲਦਾ ਜੀ।
ਠੀਕ ਹੈ ਬਾਈ ਜੀ, ਧੰਨਵਾਦ।
ਬਈ ਇੱਕ ਤਾਂ ਨਾ ਇੱਥੇ ਬ੍ਰੇਕਰ ਜ਼ਰੂਰੀ ਹੋਣੇ ਹੈ, ਇੱਕ ਇਹ ਲਾਈਟ ਨਹੀਂ ਲੱਗ ਰਹੀ ਹੈ, ਲਾਈਟ ਦਾ ਪ੍ਰਬੰਧ ਇਹ ਸਰਕਾਰ ਨੇ ਕਰਾਣਾ ਹੈ, ਪ੍ਰਾਈਵੇਟ ਤਾਂ ਕੌਣ ਕਰੇਗਾ, ਦੱਸੋ? ਤੇ ਤੁਸੀਂ ਇੰਨੀ ਮਿਹਰਬਾਨੀ ਤੇ ਆ ਬ੍ਰੇਕਰ ਤੁਸੀਂ ਲਵਾ ਦਿਓਗੇ, ਬਹੁਤ ਬਹੁਤ ਧੰਨਵਾਦ ਹੋ ਜਾਊਗਾ, ਲੋਕ ਆ ਐਕਸੀਡੈਂਟ ਬਹੁਤ ਘੱਟ ਹੋਣ।
ਕਿਰਾਏ ਦੇ ਨਾਲ ਨਾਲ ਲਾਈਟਾਂ।
ਸਾਧਨ ਕਾਫੀ ਤੇਜ਼ ਨਿਕਲਦੇ ਇੱਥੋਂ।
ਬਹੁਤ ਜ਼ਿਆਦਾ, ਇਹ 15 15 20 20 ਸਾਧਨ ਇਕੱਠੇ ਆਉਂਦੇ ਆ। ਹੁਣ ਤੁਸੀਂ ਲਾ ਲਿਓ ਹਿਸਾਬ।
ਕਾਰ ਹੋ ਗਈ, ਬਾਈਕ ਹੋ ਗਈ, ਜੇ ਮੰਨ ਲਓ ਕਾਰ ਹੋ ਗਈ, ਬਾਈਕ ਹੋ ਗਈ, ਇਹਨਾਂ ਚੀਜ਼ਾਂ ਦੀ ਜ਼ਿਆਦਾ ਸਪੀਡ ਹੁੰਦੀ ਹੈ ਤੇ ਅਗਰ ਸਪੀਡ ਬ੍ਰੇਕਰ ਹੋਣਗੇ ਤਾਂ ਘੱਟ ਬਚਾਅ ਹੋ ਸਕਦਾ ਹੈ।
ਜਿਹੜੇ ਬਾਈ ਦੂਰੋਂ ਸਾਧਨ ਆਉਂਦੇ, ਜਿਹਨਾਂ ਨੇ ਇਸ ਰੋਡ ਤੋਂ ਅਣਜਾਣ ਨੇ, ਉਹਨਾਂ ਵਾਸਤੇ ਖਤਰਾ ਤਾਂ ਹੋਰ
ਖਤਰਾ, ਖਤਰਾ ਜੀ, ਖਤਰਾ। ਚੌਕ ਦੇ ਵਿੱਚ ਮੰਨ ਲਓ ਰਸਤਾ ਹੈ, ਇਧਰੋਂ ਸਾਧਨ ਆਉਂਦੇ ਆ, ਸਾਹਮਣੇ ਆਉਂਦੇ ਆ, ਇੱਕ ਸਾਈਡ ਤੇ ਸਪੀਡ ਬ੍ਰੇਕਰ ਬਣਿਆ ਹੁੰਦਾ, ਇੱਕ ਤਾਂ ਹੌਲੀ ਹੋ ਜਾਊਗਾ, ਇੱਕ ਤਾਂ ਹੌਲੀ ਹੋ ਜਾਊਗਾ, ਮੰਨ ਲਓ ਬਚਾਅ ਕੀਤਾ ਜਾ ਸਕਦਾ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਵੀ ਚੌਕ ਦੇ ਆਲੇ ਦੁਆਲੇ ਲਾਈਟਾਂ ਲਾਈਆਂ ਜਾਣ, ਸਪੀਡ ਬ੍ਰੇਕਰ ਬਣਾਇਆ ਜਾਣ।
ਠੀਕ ਬਾਈ ਜੀ, ਧੰਨਵਾਦ।
ਧੰਨਵਾਦ।
ਬ੍ਰੇਕਰ ਬਣਾਏ ਤੋਂ ਬਾਅਦ ਐਕਸੀਡੈਂਟ ਬਹੁਤ ਹੁੰਦੇ ਨੇ ਇੱਥੇ ਵੀ। ਜਿੰਨਾ ਵੱਧ ਤੋਂ ਵੱਧ ਕੰਮ ਹੋਣਾ ਚਾਹੀਦਾ ਇਤਨਾ ਵੀ ਇੱਕ ਉਰਲੇ ਬੰਨੇ ਹੋਣੇ ਚਾਹੀਦਾ, ਦੋ ਪਰਲੇ, ਇੱਕ ਉਧਰ ਤੇ ਇੱਕ ਉਧਰ, ਦੋਨੇ ਤਿੰਨ ਪਾਸੇ ਹੋਣੇ ਚਾਹੀਦੇ।
ਤਿੰਨ ਪਾਸੇ।
ਤਿੰਨ ਬ੍ਰੇਕਰ ਹੋਣੇ ਚਾਹੀਦੇ ਨੇ ਵੀ ਕਿਉਂ ਸਾਧਨ ਜਿਹੜਾ ਰੋਕ ਕੇ ਜਾਵੇ ਇੱਥੇ ਵੀ ਕੋਈ ਨਹੀਂ। ਧੰਨਵਾਦ ਬਹੁਤ ਤੁਹਾਡਾ।
ਠੀਕ ਜੀ, ਧੰਨਵਾਦ। ਜਿੰਨੇ ਵੀ ਦੁਕਾਨਦਾਰ ਭਾਈਚਾਰੇ ਵਾਲੇ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਸਭ ਦੀ ਇੱਕ ਹੀ ਮੰਗ ਹੈ ਕਿ ਸਾਨੂੰ ਜ਼ਰੂਰਤ ਹੈ ਇੱਥੇ ਸਪੀਡ ਬ੍ਰੇਕਰ ਦੀ, ਪਲੱਸ ਜਿਹੜਾ ਚੌਂਕ ਹੈ ਉਸ ਦੇ ਮੁਰੰਮਤ ਦੀ। ਅਸੀਂ ਵੀ ਆਪਣੀ ਚੈਨਲ ਦੇ ਵੱਲੋਂ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਇਸ ਚੌਂਕ ਦੀ ਸੁਣਵਾਈ ਕੀਤੀ ਜਾਵੇ ਤਾਂ ਕਿ ਜਿੰਨੇ ਵੀ ਇੱਥੇ ਹਾਦਸੇ ਹੁੰਦੇ ਆ, ਉਹਨਾਂ ਹਾਦਸਿਆਂ ਤੋਂ ਬਚਿਆ ਜਾ ਸਕੇ। ਜਿਹੜੇ ਅਣਜਾਣ ਰਾਹੀ ਹੁੰਦੇ ਨੇ, ਜਿਨ੍ਹਾਂ ਨੂੰ ਇਸ ਰੋਡ ਦਾ ਨਹੀਂ ਪਤਾ, ਉਹਨਾਂ ਦੇ ਹਾਦਸਾ ਹੋਣ ਦਾ ਜ਼ਿਆਦਾ ਇੱਥੇ ਕਾਰਨ ਰਹਿੰਦਾ ਹੈ। ਕਈ ਵਾਰੀ ਇੱਥੇ ਜਿਹੜੇ ਸਾਧਨ ਨੇ ਰੋਂਗ ਸਾਈਡ ਆਣ ਕੇ ਵੀ ਉਹ ਜਿਹੜੇ ਇੱਕ ਦੂਜੇ ਨਾਲ ਟਕਰਾ ਜਾਂਦੇ ਨੇ। ਤੇ ਸਾਥੀਓ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਲ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।